ਸ਼ੰਭੂ ਬਾਰਡਰ ਤੇ ਚੱਲ ਰਹੇ ਇਸ ਲੰਬੇ ਕਿਸਾਨ ਅੰਦੋਲਨ ਦੇ ਹਵਾਲੇ ਨਾਲ ਉੱਥੇ ਕਿਸਾਨਾਂ ਦੇ ਅੰਦਰ ਮਾਨਸਿਕ ਫਿਕਰਮੰਦੀ ਕਿਹੋ ਜਿਹੀ ਵੱਧਦੀ ਆ, ਤਣਾਅ ਕਿਹੋ ਜਿਹਾ ਵੱਧਿਆ, ਉਹਦਾ ਇਹ ਨਤੀਜਾ ਹੈ ਕਿ ਅੱਜ ਇੱਕ ਕਿਸਾਨ ਸੁਸਾਈਡ ਕਰ ਗਿਆ ਸ਼ੰਭੂ ਬਾਰਡਰ ਤੇ। ਰੇਸ਼ਮ ਸਿੰਘ ਨਾਂ ਦਾ ਕਿਸਾਨ 55 ਸਾਲਾ ਤਰਨਤਾਰਨ ਜ਼ਿਲ੍ਹੇ ਦੇ ਪਹੂਵਿੰਡ ਦਾ ਰਹਿਣ ਵਾਲਾ ਹੈ। ਕਿਸਾਨ ਆਗੂ ਤੇਜਵੀਰ ਸਿੰਘ ਨੇ ਇਸ ਵਾਰ ਦੱਸਿਆ ਕਿ ਰੇਸ਼ਮ ਸ਼ੰਭੂ ਤੇ ਖਨੌਰੀ ਬਾਰਡਰਾਂ ਉੱਤੇ 11 ਮਹੀਨੇ ਤੋਂ ਚੱਲ ਰਹੇ ਅੰਦੋਲਨ ਦੇ ਬਾਵਜੂਦ ਸਰਕਾਰਾਂ ਵੱਲੋਂ ਇਸ ਦਾ ਨੋਟਿਸ ਨਾ ਲੈਣਾ, ਇਹਦਾ ਹੱਲ ਨਾ ਕੱਢਣਾ, ਇਹ ਤੋਂ ਨਾਰਾਜ਼ ਤੇ ਨਿਰਾਸ਼ ਚੱਲ ਰਿਹਾ ਸੀ, ਜਿਹਦੇ ਵਿੱਚੋਂ ਉਹਨੇ ਸਲਫਾਸ ਨਿਗਲ ਲਿਆ ਤੇ ਉਸ ਨੂੰ ਪਟਿਆਲੇ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸਨੇ ਦਮ ਤੋੜਤਾ। ਖਨੌਰੀ ਬਾਰਡਰ ਤੇ ਇੱਕ ਕਿਸਾਨ ਅੱਜ ਝੁਲਸਿਆ ਗਿਆ। ਜਿਹੜੇ ਗੀਜ਼ਰ ਹੁੰਦੇ ਨੇ, ਉਹ ਵਿੱਚ ਲੱਕੜਾਂ ਪਾ ਦਿਓ, ਪਾਥੀਆਂ ਪਾ ਦਿਓ, ਉਹ ਪਾ ਦਿਓ, ਜਿਹੜਾ ਉਵੇਂ ਚੱਲਦੇ ਨੇ, ਉਹ ਗੀਜ਼ਰ ਨਾਲੋਂ ਝੁਲਸਿਆ ਗਿਆ ਤੇ ਉਸ ਨੂੰ ਵੀ ਸਮਾਣੇ ਦੇ ਸਰਕਾਰੀ ਹਸਪਤਾਲ ਲਿਜਾਂਦਾ ਗਿਆ।